Punjab ਦੇ 25-26 ਸਾਲਾਂ ਦੇ ਦੋ ਨੌਜਵਾਨਾਂ ਨੂੰ ਅਮਰੀਕਾ ਦੇ ਵਿੱਚ 50 ਸਾਲ ਦੀ ਸਜ਼ਾ ਨਹੀਂ ਮਿਲਣੀ ਚਾਹੀਦੀ, ਕਿਉਂਕਿ ਸੱਚ ਤਾਂ ਕੁਝ ਹੋਰ ਆ ਜੋ ਸਾਹਮਣੇ ਆਇਆ ਹੈ। ਤੁਸੀਂ ਵੇਖਿਆ ਹੋਣਾ ਕਿ ਪਿਛਲੇ ਦਿਨੀਂ ਫਲੋਰੀਡਾ ਦੇ ਵਿੱਚ ਦੋ ਪੰਜਾਬੀ ਮੁੰਡੇ ਟਰੱਕ ਡਰਾਈਵਰ ਜਿਹੜੇ ਸੀ, ਇੱਕ ਟਰੱਕ ਨੂੰ ਬੈਕ ਕਰ ਰਹੇ ਸਨ ਤੇ ਜਿੱਥੇ ਉੱਥੇ ਇੱਕ ਐਕਸੀਡੈਂਟ ਦੀ ਘਟਨਾ ਵਾਪਰਦੀ ਹੈ, ਜੋ CCTV ਕੈਮਰੇ 'ਚ ਵੀ ਕੈਦ ਹੈ, ਕਿਉਂਕਿ CCTV ਕੈਮਰੇ ਤਾਂ ਹਰ ਹੀ ਜਗ੍ਹਾ ਦੇ ਉੱਪਰ ਫੋਰਨ 'ਚ ਲੱਗੇ ਹੋਏ ਨੇ। ਇਹ ਵੀ ਇੱਕ ਸਾਹਮਣੇ ਆਇਆ ਕਿ ਇਹ ਸੱਚ ਬਿਲਕੁਲ ਸਹੀ ਆ ਕਿ ਜਾਂ ਇਹਦੇ ਪਿੱਛੇ ਕੁਝ ਹੋਰ ਸੱਚ ਸੀ, ਜਿਹਨੂੰ ਸਾਰਿਆਂ ਦੇ ਸਾਹਮਣੇ ਆਉਣਾ ਚਾਹੀਦਾ। ਤੇ ਜੇ 25-26 ਸਾਲਾਂ ਦੇ ਦੋ ਨੌਜਵਾਨ ਮੁੰਡਿਆਂ ਨੂੰ 50 ਸਾਲ ਦੀ ਸਜ਼ਾ ਹੋ ਜਾਂਦੀ ਆ, ਤਾਂ 50 ਸਾਲਾਂ 'ਚ ਬਹੁਤ ਕੁਝ ਬਦਲ ਜਾਣਾ। ਹੋ ਸਕਦਾ ਉਹਦਾ ਮਾਂ-ਬਾਪ, ਭੈਣ ਭਰਾ ਵੀ ਇਸ ਸੰਸਾਰ ਤੋਂ ਚਲ ਜਾਣ। ਹੋ ਸਕਦਾ ਕਿ ਉਹ 50 ਸਾਲਾਂ ਦੀ ਸਜ਼ਾ ਭੁਗਤਦੇ ਭੁਗਤਦੇ ਜੇਲ੍ਹ 'ਚੋਂ ਹੀ ਇਸ ਸੰਸਾਰ ਤੋਂ ਚਲ ਜਾਣ। ਤੇ ਕੀ ਸਾਡਾ ਹਾਅ ਦਾ ਨਾਅਰਾ ਨਹੀਂ ਮਾਰਨਾ ਫਰਜ਼ ਬਣਦਾ? ਕੀ ਸਾਡਾ ਫਰਜ਼ ਨਹੀਂ ਬਣਦਾ ਕਿ ਸਾਡੇ ਜਿਹੜੇ ਧੀਆਂ ਪੁੱਤ ਬਾਹਰ ਗਏ ਨੇ, ਉਹਨਾਂ ਲਈ ਅਸੀਂ ਹਾਅ ਦਾ ਨਾਅਰਾ ਮਾਰੀਏ? ਘੱਟੋ ਘੱਟ ਅਸੀਂ ਉਹਨਾਂ ਲਈ ਪ੍ਰਚਾਰ ਤਾਂ ਕਰੀਏ, ਸਾਡਾ ਮੁੱਢਲਾ ਫਰਜ਼ ਬਣਦਾ। ਹੁਣ ਸੱਚ ਕੀ ਆ? ਸਭ ਤੋਂ ਪਹਿਲਾਂ ਸੱਚ ਤਾਂ ਪੰਜਾਬ ਤੋਂ ਹੀ ਸ਼ੁਰੂ ਹੋ ਜਾਂਦਾ। ਜੇ ਪੰਜਾਬ 'ਚ ਰੋਜ਼ਗਾਰ ਹੋਵੇ, ਕੰਮ ਧੰਦਾ ਹੋਣ, ਸਰਕਾਰਾਂ ਚੰਗੀਆਂ ਹੋਣ, ਨਸ਼ੇ ਨਾ ਹੋਣ, ਕਿਹੜੇ ਮਾਂ-ਬਾਪ ਦਾ ਜੀਅ ਕਰਦਾ ਕਿ ਆਪਣੇ ਜਵਾਨ ਪੁੱਤ ਨੂੰ ਘਰੋਂ ਤੋਰ ਦਿੱਤਾ ਜਾਵੇ? ਜਿਸ ਉਮਰ 'ਚ ਪੁੱਤ ਦੀ ਸ਼ਾਦੀ ਕਰਨੀ ਹੁੰਦੀ ਆ, ਉਹਨੂੰ ਬਾਹੋਂ ਫੜ ਕੇ ਸਾਰਾ ਘਰ-ਬਾਰ ਵੇਚ ਕੇ ਕਹਿ ਦਿੱਤਾ ਜਾਏ, "ਪੁੱਤ ਤੂੰ ਚੱਲ ਜਾ, ਇੱਥੇ ਤੇਰੀ ਜ਼ਿੰਦਗੀ ਨੂੰ ਖਤਰਾ ਆ, ਇੱਥੇ ਤੈਨੂੰ ਨਸ਼ੇ ਲੱਗ ਸਕਦੇ ਆ, ਇੱਥੇ ਤੂੰ ਮਾੜੀਆਂ ਸੰਗਤਾਂ 'ਚ ਪੈ ਸਕਦਾ, ਇੱਥੇ ਤੈਨੂੰ ਕੰਮ ਨਹੀਂ ਮਿਲਣਾ।" ਸਭ ਤੋਂ ਵੱਡਾ ਦੋਸ਼ੀ ਸਾਡੀਆਂ ਸਰਕਾਰਾਂ ਨੇ, ਉਸ ਤੋਂ ਬਾਅਦ ਕੇਂਦਰ ਸਰਕਾਰਾਂ ਨੇ, ਕੇਂਦਰ ਸਰਕਾਰਾਂ ਤੋਂ ਬਾਅਦ ਜਿਹੜੇ ਮੁੰਡੇ ਬਾਹਰ ਜਾਂਦੇ ਨੇ। ਹੁਣ ਉੱਥੇ ਐਕਸੀਡੈਂਟ ਆਪਾਂ ਵੇਖਦੇ ਹਾਂ, ਵੇਖਿਆ ਕਿ ਇੱਕ ਬਹੁਤ ਗੱਡੀ ਕਾਰ ਦੇ ਵਿੱਚ ਜਿਹੜਾ ਇੱਕ ਪਰਿਵਾਰ ਆ, ਉਹਦੀ ਮੌਤ ਹੋ ਜਾਂਦੀ ਹੈ ਦੋ ਜਾਣਿਆਂ ਦੀ। ਸਾਨੂੰ ਉਸ ਪਰਿਵਾਰ ਦੇ ਨਾਲ ਵੀ ਬਹੁਤ ਅਫਸੋਸ ਆ। ਅਸੀਂ ਉਹਨਾਂ ਪਰਿਵਾਰ ਨਾਲ ਹਮਦਰਦੀ ਕਰਦੇ ਹਾਂ, ਕਿਉਂਕਿ ਉਹਨਾਂ ਮੁੜ ਕੇ ਧਰਤੀ ਤੇ ਨਹੀਂ ਆਉਣਾ। ਜਿਹੜੇ ਇਸ ਧਰਤੀ ਤੋਂ ਚਲ ਜਾਂਦੇ ਨੇ, ਉਹੀ ਜਾਣਦੇ ਨੇ ਉਹਨਾਂ ਦੇ ਪਿਛਲਿਆਂ ਨੂੰ ਕਿੰਨਾ ਦੁੱਖ ਹੁੰਦਾ ਸੀ। ਸਾਰਾ ਪੰਜਾਬ ਉਸ ਪਰਿਵਾਰ ਦੇ ਨਾਲ ਹਮਦਰਦੀ ਜ਼ਾਹਿਰ ਕਰਦੇ ਹਾਂ। ਸੱਚ ਇਹ ਵੀ ਆ ਕਿ ਉਹਨਾਂ ਦੋਨਾਂ ਮੁੰਡਿਆਂ ਦੀ ਉਸ ਪਰਿਵਾਰ ਨਾਲ ਕੋਈ ਦੁਸ਼ਮਣੀ ਵੀ ਨਹੀਂ ਸੀ। ਉਹ ਇੱਕ ਦੂਜੇ ਨੂੰ ਜਾਣਦੇ ਵੀ ਨਹੀਂ ਸਨ, ਕਦੀ ਉਹ ਇੱਕ ਦੂਜੇ ਨੂੰ ਮਿਲੇ ਵੀ ਨਹੀਂ ਹੋਣਗੇ। ਫਿਰ ਇਹ ਘਟਨਾ ਨੂੰ ਇੱਕ ਬੜੇ ਠੰਡੇ ਦਿਮਾਗ ਨਾਲ ਸੋਚਣਾ ਤੇ ਵਿਚਾਰਨਾ ਚਾਹੀਦਾ। ਹੁਣ ਜਦੋਂ ਉੱਥੇ ਟਰੱਕ ਡਰਾਈਵਰ ਵੀਰ ਗੱਡੀ ਮੋੜ ਰਹੇ ਸਨ, ਯੂ ਟਰਨ ਕਰ ਰਹੇ ਸਨ, ਤੇ ਉਹਨਾਂ ਸਭ ਤੋਂ ਪਹਿਲਾਂ ਅੱਗੇ ਪਿੱਛੇ ਵੇਖਿਆ ਵੀ ਕੋਈ ਗੱਡੀ ਤੇ ਨਹੀਂ ਆ ਰਹੀ। ਇਹ CCTV ਕੈਮਰੇ ਵਿੱਚ ਸੱਚ ਬੋਲਦਾ ਪਿਆ ਆ। ਹੁਣ ਜਿਹੜੀਆਂ ਫੋਰਨ ਦੀਆਂ ਗੱਡੀਆਂ ਨੇ, ਉਹਨਾਂ ਦੀ ਸਪੀਡ ਹੋ ਸਕਦਾ ਬਹੁਤ ਜ਼ਿਆਦਾ ਹੋਵੇ, ਕੋਈ 100 ਤੇ ਚੱਲ ਰਹੀ ਹੋਵੇ, 150 ਤੇ ਚੱਲ ਰਹੀ ਹੋਵੇ, 200 ਤੇ ਚੱਲ ਰਹੀ ਹੋਵੇ, ਤਾਂ ਉਹ ਗੱਡੀ ਜਿਹੜੀ ਸੀ ਕਾਫੀ ਦੂਰ ਹੋਵੇ, 4-5 ਕਿਲੋਮੀਟਰ ਦੂਰ ਹੋਵੇ। ਦੂਜੇ ਪਾਸੇ ਟਰੱਕ ਜਿਹੜਾ ਉਹ ਕਾਫੀ ਵੱਡਾ ਸੀ, ਜਿਹਦੇ ਕਰਕੇ ਉਹ ਗੱਡੀ ਨੂੰ ਹੋ ਸਕਦਾ ਉਸ ਬੰਦੇ ਨੇ ਦੂਰੋਂ ਕੰਟਰੋਲ ਕਰਨ ਦੀ ਕੋਸ਼ਿਸ਼ ਨਾ ਕੀਤੀ ਤੇ ਟਰੱਕ ਉਹ ਗੱਡੀ ਕਾਰ ਦੇ ਵਿੱਚ ਵੱਜ ਗਈ। ਇੱਕ ਕਾਰਨ ਤਾਂ ਇਹ ਵੀ ਹੋ ਸਕਦਾ ਹੈ ਐਕਸੀਡੈਂਟ ਹੋਣ ਦਾ। ਦੂਸਰਾ ਕਿ ਇਹਦੇ ਜਿਹੜੇ ਆਪਾਂ ਘਰੋਂ ਬਾਹਰ ਜਾਂਦੇ, ਸਾਡੇ ਪੇਰੈਂਟਸ ਸਾਨੂੰ ਇਹ ਬਾਰ-ਬਾਰ ਕਹਿੰਦੇ ਨੇ ਕਿ ਪੁੱਤ, ਜਦੋਂ ਤੁਸੀਂ ਸੜਕ ਤੇ ਚੱਲੇ ਹੋ ਤਾਂ ਗੱਡੀ ਹੌਲੀ ਚਲਾਇਓ, ਗੱਡੀ ਤੇਜ਼ ਨਾ ਚਲਾਇਓ, ਕੋਈ ਐਕਸੀਡੈਂਟ ਨਾ ਹੋ ਜਾਵੇ। ਇਸ ਕਰਕੇ ਮੈਂ ਸਮਝਦਾ ਕਿ ਉਹਨਾਂ ਭੈਣ ਭਰਾਵਾਂ ਨੂੰ ਵੀ ਚਾਹੀਦਾ ਸੀ ਕਿ ਜਦੋਂ ਸੜਕ ਤੇ ਹੁੰਦੇ ਨੇ, ਚਾਹੇ ਫੋਰਨ ਦੇ ਕੁਝ ਵੀ ਲੋਕ ਹੋਣ, ਆਪਣੀ ਗੱਡੀ ਨੂੰ ਕੰਟਰੋਲ 'ਚ ਚਲਾਉਣ। ਜ਼ਰੂਰੀ ਨਹੀਂ ਕਿ ਆਪਾਂ 150 ਤੇ ਚਲਾਉਣੀ ਆ, 200 ਤੇ ਚਲਾਉਣੀ ਆ। ਆਪਾਂ ਉਹ ਗੱਡੀਆਂ ਨੂੰ, ਫੋਰਨ ਦੇ ਲੋਕ ਵੀ, ਉਹਨਾਂ ਲਈ ਵੀ ਕਾਨੂੰਨ ਹੋਣਾ ਚਾਹੀਦਾ ਕਿ ਇੱਕ ਗੱਡੀ ਕੰਟਰੋਲ ਤੇ ਚਲਾਓ। ਜੇ ਅਗਾੜੀ ਕੋਈ ਵਹੀਕਲ ਖੜ੍ਹਾ ਆ, ਮੰਨ ਲਓ ਕਿ ਅੱਜ ਟਰੱਕ ਮੁੜ ਰਿਹਾ ਸੀ, ਜੇਕਰ ਕੁਦਰਤੀ ਟਰੱਕ ਉੱਥੇ ਖਰਾਬ ਹੋ ਜਾਂਦਾ ਸੈਂਟਰ ਤੇ, ਕੀ ਮਗਰਲੇ ਜਿਹੜੇ ਭੈਣ ਭਰਾ ਆ ਰਹੇ ਸੀ, ਉਹ ਪੂਰੀ ਤੇਜ਼ੀ ਨਾਲ ਕੇ ਗੱਡੀ ਦੇ ਪਿੱਛੇ ਮਾਰ ਦਿੰਦੇ? ਸਵਾਲ ਇਹ ਵੀ ਬਣਦਾ ਆ ਕਿ ਉੱਥੇ ਗਲਤੀ ਇਕੱਲੇ ਟਰੱਕ ਡਰਾਈਵਰ ਵੀਰਾਂ ਦੀ ਨਹੀਂ ਆ, ਗਲਤੀ ਉੱਥੇ ਉਸ ਆਉਣ ਵਾਲੇ ਜਾਣ ਵਾਲੇ ਭੈਣ ਭਰਾਵਾਂ ਦੀ ਵੀ ਹੋ ਸਕਦੀ ਆ, ਜਿਹੜੇ ਇੰਨੀ ਤੇਜ਼ ਵਿੱਚ ਆ ਰਹੇ ਸਨ। ਇਸ ਕਰਕੇ ਮੈਂ ਸਮਝਦਾ ਕਿ ਅਮਰੀਕਾ ਸਰਕਾਰ ਨੂੰ ਇਹਦੇ ਬਾਰੇ ਬੜੇ ਪਿਆਰ ਤੇ ਧਿਆਨ ਨਾਲ ਸੋਚਣਾ ਚਾਹੀਦਾ। ਪੰਜਾਬ ਦੇ ਲੋਕ ਅਮਰੀਕਾ ਨੂੰ ਵੀ ਬੜਾ ਪਿਆਰ ਕਰਦੇ ਨੇ, ਹੋਰ ਦੇਸ਼ਾਂ ਨੂੰ ਵੀ ਬਹੁਤ ਪਿਆਰ ਕਰਦੇ ਨੇ। ਉੱਥੋਂ ਉਹਨਾਂ ਨੂੰ ਰੋਜੀ ਰੋਟੀ ਮਿਲਦੀ ਆ ਤੇ ਜਿੱਥੋਂ ਇਨਸਾਨ ਨੂੰ ਰੋਜੀ ਰੋਟੀ ਮਿਲੇ ਨਾ, ਕੋਈ ਉੱਥੇ ਗੁਨਾਹ ਨਹੀਂ ਕਰਦਾ, ਉੱਥੇ ਕੋਈ ਪਾਪ ਨਹੀਂ ਕਰਦਾ। ਇਸ ਕਰਕੇ ਜਿਹੜਾ ਸਾਡੇ ਅੰਮ੍ਰਿਤਸਰ ਤੋਂ ਨਜ਼ਦੀਕ ਤਰਨਤਾਰਨ ਪਿੰਡ ਦੇ, ਰਟੌਲ ਪਿੰਡ ਦੇ ਮੁੰਡੇ ਹਰਜਿੰਦਰ ਸਿੰਘ ਤੇ ਗੁਰਪ੍ਰੀਤ ਸਿੰਘ ਨੇ, ਜਾਂ ਉਹਨਾਂ ਦੀ ਜਿਹੜੀ ਆ ਉੱਥੇ ਕੋਈ ਚੰਗੀ ਪਟੀਸ਼ਨ ਪਾਈ ਜਾਵੇ, ਸਰਕਾਰ ਉੱਤੇ ਰਹਿਮ ਕਰੇ, ਕਿਉਂਕਿ ਉਹਨਾਂ ਨੇ ਮਿੱਥ ਕੇ ਕੁਝ ਨਹੀਂ ਕੀਤਾ, ਇਹ ਸਭ ਕੁਝ ਅਚਾਨਕ ਹੋਇਆ ਆ। ਤੇ ਸਾਡੀ ਇੰਡੀਅਨ ਸਰਕਾਰ ਵੀ ਇਹਦੇ ਵਿੱਚ ਦਖਲਅੰਦਾਜ਼ੀ ਕਰੇ, ਪੰਜਾਬ ਸਰਕਾਰ ਵੀ ਦਖਲਅੰਦਾਜ਼ੀ ਕਰੇ, ਤਾਂ ਕਿ ਉਹ ਮੁੰਡੇ ਜਿਹੜੇ ਸਹੀ ਸਲਾਮਤ, ਉਹਨਾਂ ਦੇ ਨਾਲ ਹੋਰ ਵੀ ਹੋ ਸਕਦਾ ਬਹੁਤ ਸਾਰੇ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇ, ਉਹ ਸਾਰਿਆਂ ਦੀ ਜ਼ਿੰਦਗੀ ਪਹਿਲਾਂ ਵਾਂਗ ਸਮੂਥਲੀ ਤੇ ਪਹਿਲਾਂ ਵਾਂਗ ਨਰਮ ਤੇ ਵਧੀਆ ਚੱਲ ਸਕੇ ਤੇ ਮਾਂ-ਬਾਪ ਨੂੰ ਹਮੇਸ਼ਾ ਆਪਣੇ ਧੀਆਂ ਪੁੱਤਰਾਂ ਦੀ ਠੰਡੀ ਜਿਹੜੀ ਆ ਛਾਂ ਤੇ ਠੰਡੀ ਹਵਾ ਆਉਂਦੀ ਰਵੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਮੈਂ ਸਾਰੇ ਪੰਜਾਬੀਆਂ ਨੂੰ ਅਪੀਲ ਕਰਦਾ ਕਿ ਤੁਸੀਂ ਵੱਧ ਤੋਂ ਵੱਧ ਪਟੀਸ਼ਨ ਤੇ ਸਾਈਨ ਕਰੋ, ਕੋਈ ਚੰਗੀ ਪਟੀਸ਼ਨ ਜਿਹੜੀ ਆ ਉੱਥੇ ਦਾਖਲ ਕੀਤੀ ਜਾਵੇ, ਜਿਹਦੇ ਨਾਲ ਨਿਆਂ ਜਿਹੜਾ ਵਾ ਉਹ ਦੋਨਾਂ ਮੁੰਡਿਆਂ ਨੂੰ ਮਿਲ ਸਕੇ। ਸਾਨੂੰ ਉਹਨਾਂ ਮੁੰਡਿਆਂ ਦੇ ਨਾਲ, ਉਹਨਾਂ ਦੇ ਪਰਿਵਾਰ ਦੇ ਨਾਲ, ਜਿਨ੍ਹਾਂ ਦੇ ਮਰ ਗਏ ਨੇ, ਉਹਨਾਂ ਦੇ ਨਾਲ ਵੀ ਪੂਰੀ ਹਮਦਰਦੀ ਆ। ਵਾਹਿਗੁਰੂ ਮਿਹਰ ਕਰੇ, ਸਾਰਾ ਕੁਝ ਵਧੀਆ ਤਰੀਕੇ ਨਾਲ ਨਿਬੜ ਜਾਵੇ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਸਾਰਿਆਂ ਦੀ ਲੰਬੀ ਲੰਬੀ ਉਮਰ ਕਰਨ।